ਬਾਪੂ ਜੀ, ਸਤਿ ਸ੍ਰੀ ਅਕਾਲ। ਬਾਪੂ, ਗਦਗਦ ਹੋ ਗਏ ਤੁਹਾਨੂੰ ਦੇਖ ਕੇ। ਕਿੱਥੋਂ ਆ? ਕੀ ਨਾਮ ਆ ਬਾਈ?
ਮੇਰਾ ਨਾਮ ਬੰਤ ਸਿੰਘ ਹੈ ਜੀ।
ਕਿੱਥੋਂ ਬਾਪੂ ਜੀ?
ਮਾਨਸਾ ਜ਼ਿਲ੍ਹਾ, ਪਿੰਡ ਬਾਜੇਵਾਲਾ।
ਬਾਜੇ ਵਾਲਾ, ਬਾਜੇ ਵਾਲਾ। ਬਾਪੂ, ਤੁਸੀਂ ਮਾਨਸੇ ਵਾਲਾ ਗੈਟਅਪ ਜਿਹੜਾ ਇੱਥੇ ਆਸਟ੍ਰੇਲੀਆ ਦੀ ਧਰਤੀ ਤੇ ਚਾਦਰਾ ਦੇ ਨਾਲ ਖੁੰਡਾ ਕੀ ਕੋ ਮੁੱਛਾਂ ਕੁੰਡੀਆਂ।
ਸਾਡਾ ਤੇ ਕਲਚਰ ਹੈ ਸਾਡਾ, ਅਸੀਂ ਪਹਿਲਾਂ ਤੋਂ ਹੀ ਕਿ ਚਾਦਰ ਬੰਨ ਕੇ ਰੱਖਦੇ ਜੀ।
ਤੁਸੀਂ ਰੋਜ਼ ਇੱਥੇ ਚਾਦਰਾ ਲਾਉਂਦੇ ਹੋ?
ਹਾਂ, ਚਾਦਰ ਲਾਉਂਦੇ।
ਫਿਰ ਤੁਹਾਨੂੰ ਇੱਥੇ ਗੋਰੇ ਗੂਰੇ ਮਿਲਦੇ ਆ, ਗੋਰੀਆਂ ਵੀ ਉਹ ਪੁੱਛਦੇ ਆ?
ਉਹ ਜਦੋਂ ਮੈਂ ਪਹਿਲਾਂ ਆਇਆ ਸੀਗਾ, ਉਦੋਂ ਤਾਂ ਬਹੁਤ ਫੋਟੋ ਫੋਟੋ ਕਰਾਉਂਦੇ ਹੁੰਦੇ ਸੀਗੇ। ਹੁਣ ਤਾਂ ਇਹਨੂੰ ਅੱਠ ਸੱਤ ਦਿਨ ਹੋਏ ਨੇ ਜੀ, ਦਸ ਕੁ ਦਿਨ ਹੋਏ ਨਾ।
ਸੋ ਉਹ ਇਨਸਪਾਇਰ ਹੁੰਦੇ ਆ, ਦੇਖਦੇ ਵੀ ਆ ਇੱਕ ਡਿਫਰੈਂਟ ਬਾਣਾ ਸਾਡਾ ਅਲੱਗ ਅਲੱਗ।
ਹਾਂ ਜੀ। ਪੰਜਾਬੀ ਬਾਣਾ ਜੀ ਪਹਿਲਾਂ ਪੁਰਾਣਾ, ਹੁਣ ਤਾਂ ਹਿਰਕੀ ਪਾਲਦਾ ਪਜਾਮੇ ਪਾਉਂਦਾ ਨਹੀਂ। ਅਸੀਂ ਕੁਝ ਬੰਦੇ ਸਾਡੇ ਪਿੰਡ 'ਚ ਦਸ ਪੰਦਰਾਂ ਕੁ ਬੰਦੇ ਰਹਿ ਗਏ।
ਜਿਹੜੇ ਚਾਦਰਾ ਬਾਪੂ, ਇੱਥੇ ਤੂੰ ਲਿਆਇਆ ਨਹੀਂ ਉਹ।
ਚਾਦਰੇ ਵਾਲੇ।
ਮੈਂ ਉੱਥੇ ਵਿਆਹ ਤੇ ਗਿਆ ਸੀ ਬਰਨਾਲੇ ਵਾਲੇ ਪਾਸੇ, ਉਹ ਚਾਦਰੇ ਦੇ ਨਾਲ ਦਨਾਲੀ ਜ਼ਰੂਰ ਰੱਖਦੇ ਆ।
ਆਹ ਹੈਗੀ ਆ ਸਾਡੀ ਜੀ, ਇੱਥੇ ਨਹੀਂ ਮਰਦੇ ਆਉਂਦੀ, ਇੱਥੇ ਆਉਂਦੀ ਨਹੀਂ।
ਮੈਂ ਵਿਆਹ ਤੇ ਗਿਆ, ਸਾਰੇ ਬਾਪੂਆਂ ਦੇ ਕੋਲੇ ਉਹ ਸੀਗੀ।
ਹੁਣ ਪੰਜਾਬ 'ਚ ਵਿਆਹਾਂ ਤੇ ਰੋਕ ਲਾਤੇ ਉਹਨਾਂ ਤੇ।
ਹਾਂ।
ਅੱਗੇ ਤਾਂ ਚੱਕਦੇ ਰੱਖਦੇ।
ਉਹ ਐਂ-
ਇਹਦਾ ਸਾਡਾ ਸ਼ੌਂਕ ਸੀ ਲੰਡੀ ਜੀਪ, ਰਾਫਲ ਦਨਾਲੀ ਤੇ ਖੋਸਾ ਜੋੜਾ।
ਕਿਆ ਬਾਤ।
ਅੱਜ ਪਾਇਆ ਨਹੀਂ ਮੈਂ ਖੋਸਾ ਜੋੜਾ, ਮੇਰੇ ਖੋਸਾ ਜੋੜੇ ਵੀ ਹੈਗੇ ਨੇ ਮੇਰੇ ਕੋਲ।
ਸੋ ਖੁੰਡਾ ਸੰਮਾਂ ਵਾਲੀ ਡਾਂਗ ਆ ਬਾਪੂ ਜੀ ਇਹ?
ਹਾਂ ਹਾਂ, ਕੁੰਡਾ।
ਇਹ ਇੱਥੇ ਮਿਲ ਗਈ ਕਿ ਜਹਾਜ਼ 'ਚ ਲਿਆਂਦੀ ਆ?
ਪੰਜਾਬ ਪੰਜਾਬ ਚੋਂ ਲਿਆਗਾ, ਪੰਜਾਬ ਚੋਂ।
ਇਹ ਲੈ ਕੇ ਕਿਵੇਂ ਆਏ ਹੋ?
ਅਹ ਖੋਲ ਕੇ ਵਿਚਾਰਾ ਖੁੱਲ੍ਹਦਾ ਇੱਥੋਂ।
ਸੋ ਇਹ ਆਸਟ੍ਰੇਲੀਆ ਦੀ ਧਰਤੀ ਦੇ ਰੰਗ ਨੇ ਪੰਜਾਬ, ਜਿੱਥੇ ਜਾਣ ਪੰਜਾਬੀ ਉੱਥੇ ਨਵਾਂ ਪੰਜਾਬ ਵਸਾ ਲੈਂਦੇ।